ਲਗਾਤਾਰ ਲੁਧਿਆਣਾ ਦੇ ਵਿੱਚ ਇਨਾਮ ਲੱਗਣ ਦਾ ਸਿਲਸਿਲਾ ਜਾਰੀ ਹੈ। ਲੁਧਿਆਣਾ ਦੇ ਦੋ ਹਜ਼ਾਰ ਛੱਬੀ ਦੇ ਪਹਿਲੇ ਮਹੀਨੇ, ਪਹਿਲੇ ਹਫਤੇ ਪੰਜਾਹ ਲੱਖ ਦਾ ਇਨਾਮ ਨਿਕਲਿਆ ਵਾ ਔਰ ਉਹ ਵੀ ਉਸ ਦੁਕਾਨ ਤੇ ਜਿੱਥੇ ਇਨਾਮਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਦੇਣਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਘੰਟਾਘਰ ਚੌਂਕ ਦੇ ਵਿੱਚ ਇਹ ਦੁਕਾਨ ਮੌਜੂਦ ਹੈਗੀ ਹੈ, ਜਿੱਥੇ ਲਗਾਤਾਰ ਲੋਕ ਆਪਣੀ ਕਿਸਮਤ ਨੂੰ ਮੌਕਾ ਦੇ ਰਹੇ ਨੇ ਔਰ ਹਰ ਕੋਈ ਸ਼ਖਸ ਇੱਥੇ ਆ ਕੇ ਲੋਟਰੀ ਪਾ ਰਿਹਾ ਵਾ ਔਰ ਲੋਟਰੀ ਇਸ ਉਮੀਦ ਤੇ ਕਿ ਉਸ ਦੀ ਵੀ ਕਿਸਮਤ ਚਮਕੇਗੀ। ਔਰ ਇਸ ਦੁਕਾਨ ਦੇ ਜਿਹੜੇ ਮਾਲਕ ਹੈਗੇ ਨੇ, ਦੁਕਾਨਦਾਰ ਹੈਗੇ ਨੇ, ਉਹ ਮੇਰੇ ਨਾਲ ਮੌਜੂਦ ਨੇ, ਤਰਨ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਤਰਨ ਜੀ, ਪਹਿਲੇ ਮਹੀਨੇ ਸਾਲ ਦੇ ਔਰ ਪਹਿਲੇ ਹਫਤੇ ਪਟਾਕਾ ਪੰਜਾਹ ਲੱਖ ਦਾ।
ਇਹ ਪਟਾਕਾ ਹੈ ਜੀ, ਮੈਂ ਤੁਹਾਨੂੰ ਦੱਸਦਾ ਪਟਾਕੇ ਮਗਰ ਰੀਜ਼ਨ ਕੀ ਹੈ। ਅ, ਉੱਨੀ ਨਵੰਬਰ ਨੂੰ ਮੇਰੇ ਘਰੇ ਡਾਟਰ ਮੇਰੀ, ਮਤਲਬ ਬੇਟੀ ਹੋਈ ਹੈ। ਉਹ ਉਹਨਾਂ ਨੂੰ ਅਸੀਂ ਇੱਕੀ ਤਰੀਕ ਨੂੰ ਘਰੇ ਲਿਆਂਦਾ ਤੇ ਬਾਈ ਤਰੀਕ ਨੂੰ ਸਾਡਾ ਆ ਗਿਆ ਤਿੰਨ ਕਰੋੜ ਦਾ ਇਨਾਮ, ਕੈਨੇਡਾ ਦੀ ਗੱਲ ਦੱਸ ਰਿਹਾ ਮੈਂ। ਤੇ ਜਦੋਂ ਅਸੀਂ ਲੁਧਿਆਣੇ ਆਏ ਨੌਂ ਤਰੀਕ ਨੂੰ, ਮਤਲਬ ਨੌਂ ਤਰੀਕ ਰਾਤ ਨੂੰ, ਤੇ ਦਸ ਤਰੀਕ ਨੂੰ ਪੰਜਾਹ ਲੱਖ ਰੁਪਏ ਦਾ ਇਨਾਮ ਆ ਗਿਆ ਪਹਿਲਾ ਪ੍ਰਾਈਜ਼। ਤੇ ਉਹਨਾਂ ਦਿਨਾਂ ਦੇ ਵਿੱਚ ਸਾਡੇ ਕੋਲ ਕਰੋੜ ਦਾ ਵੀ ਆਇਆ, ਤਿੰਨ ਕਰੋੜ ਦਾ ਵੀ ਆਇਆ, ਦੋ ਪੱਚੀ ਪੱਚੀ ਲੱਖ ਦੇ ਵੀ ਆਏ, ਦਸ ਦਸ ਲੱਖ ਰੁਪਏ ਦੀ ਆਏ। ਮੈਂ ਤਾਂ ਆਹੀ ਕਹਿੰਦਾ ਜੀ ਕਿ ਜਿਹੜੇ ਹੁਣ ਇਨਾਮ ਆ ਰਹੇ ਆ, ਮੇਰੀ ਕੁੜੀ ਕਰਕੇ ਆ ਰਹੇ ਆ, ਬਹੁਤ ਮਤਲਬ ਲੱਕੀ ਆਈ ਹੈ ਸਾਡੇ ਘਰੇ, ਜਿਹਦੇ ਕਰਕੇ back to back, back to back ਇਨਾਮ ਆ ਰਹੇ।
ਕਹਿੰਦੇ ਧੀਆਂ ਲਕਸ਼ਮੀ ਹੁੰਦੀਆਂ ਨੇ ਤੇ ਕਿਤੇ ਨਾ ਕਿਤੇ ਲੱਗਦਾ ਵਾ ਕਿ ਤੁਹਾਡੀ ਧੀ ਵਾਕਈ ਲਕਸ਼ਮੀ ਹੈ।
ਲੱਗਦਾ ਨਹੀਂ ਜੀ, ਇਹ ਤਾਂ ਹੁਣ ਪ੍ਰੂਵ ਹੀ ਹੋ ਗਿਆ। ਹੁਣ ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ ਕਿੰਨੇ ਦਿਨਾਂ ਤੋਂ ਲਗਾਤਾਰ ਇਨਾਮ ਆ ਰਹੇ ਆ, ਤੁਸੀਂ ਵੀ ਕਵਰ ਕੀਤੇ ਹੀ ਹੈ, ਰੈਗੂਲਰ ਇਨਾਮ ਆ ਰਿਹਾ। ਹੁਣ ਪੰਜਾਹ ਲੱਖ ਰੁਪਏ ਦਾ ਇਨਾਮ ਆਇਆ ਜਿਹੜਾ ਲੇਟੈਸਟ ਜਿਹਦੀ ਆਪਾਂ ਗੱਲ ਕਰਦੇ ਹਾਂ ਹੁਣ। ਇਹ ਦਸ ਤਰੀਕ ਨੂੰ ਇਨਾਮ ਆਇਆ B series 'ਚ ਛੇ ਪੰਜ ਸੱਤ ਨੌਂ, ਪੰਜਾਹ ਲੱਖ ਦੇ ਇਨਾਮ ਸੀ, ਹਜ਼ਾਰ ਰੁਪਏ ਦੀ ਟਿਕਟ ਸੀ, ਕੁਆਟਰਲੀ ਮੰਥਲੀ ਲੋਟਰੀ ਸੀ, ਪੰਜਾਬ ਸਟੇਟ ਦੀ ਕੁਆਟਰਲੀ ਲੋਟਰੀ ਸੀਗੀ ਇਹ, ਜਿਹਦੇ 'ਚ ਅਠਤਾਲੀ ਨੰਬਰ ਦੁਕਾਨ ਤੋਂ ਸਾਡੇ ਕੋਲ ਇਨਾਮ ਆਇਆ, ਸ਼ਾਪ ਨੰਬਰ ਅਠਤਾਲੀ, G T B market, clock tower, ਲੁਧਿਆਣੇ ਦੇ ਵਿੱਚ। ਇਹ ਸਾਡੀ ਯੂਨਿਟ ਦੋ ਹੈ, ਪਚਵੰਜਾ ਨੰਬਰ ਮੇਨ ਬ੍ਰਾਂਚ ਹੈ। ਇਹ ਯੂਨਿਟ ਦੋ ਦੇ ਵਿੱਚ ਪੰਜਾਹ ਲੱਖ ਰੁਪਏ ਦਾ ਕੱਲ ਰਾਤ ਨੂੰ ਇਨਾਮ ਨਿਕਲਿਆ ਸੱਤ ਵਜੇ।
ਪਰ ਇੱਕ ਚੀਜ਼ ਨਹੀਂ ਸਮਝ ਆਉਂਦੀ ਤਰਨ, ਕਰੋੜਪਤੀ, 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 ਰੋਡਪਤੀ ਨੂੰ ਫਿਰ ਕਰੋੜਪਤੀ।
ਇਹ ਤਾਂ ਚਲੋ ਜੀ ਮਾਲਕ ਨੇ ਸਾਡੀ ਅ, ਇੱਕ ਡਿਊਟੀ ਲਾਈ ਹੈ ਕਿ ਅਸੀਂ ਇੰਨਾ ਚੰਗਾ ਕੰਮ ਕਰ ਰਹੇ ਹਾਂ। ਬੜਾ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਕੋਈ, ਮਤਲਬ ਇੱਕ ਕੰਮ ਵਾਲੀ ਦਾ ਇਨਾਮ ਨਿਕਲਿਆ ਸੀ ਤਿੰਨ ਕਰੋੜ ਦਾ, ਉਹਦੇ ਕੋਲ ਟਿਕਟ ਪਾਉਣ ਦੇ ਵੀ ਪੈਸੇ ਨਹੀਂ ਸੀ, ਉਹਨੇ ਆਪਣੇ ਸੋਨਾ ਗਿਰਵੀ ਰੱਖ ਕੇ ਬੱਚੇ ਦੀ ਫੀਸ ਦਿੱਤੀ, ਉਸ ਤੋਂ ਬਾਅਦ ਟਿਕਟ ਪਾਈ। ਫਿਰ ਇੱਕ ਆਟੋ ਵਾਲੇ ਦਾ ਨਿਕਲਿਆ ਪੱਚੀ ਲੱਖ ਦਾ, ਉਹਦੇ ਕੋਲ ਪੈਸੇ ਘਟਦੇ ਸੀ, ਆਟੋ ਨਹੀਂ ਲੈ ਪਾਇਆ। ਫਿਰ ਇੱਕ ਮਾਲੀ ਦਾ ਨਿਕਲਿਆ, ਉਹ ਰੋ ਪਿਆ ਵਿਚਾਰਾ, ਕਹਿੰਦਾ ਮੈਂ ਤਾਂ ਇੰਨੇ ਜੋਗਾ ਹੈ ਹੀ ਨਹੀਂ ਸੀ ਜਿੰਨਾ ਮੈਨੂੰ ਪੈਸੇ ਆ ਗਏ, ਮੈਂ ਸੋਚਿਆ ਹੀ ਨਹੀਂ ਸੀ ਕਦੀ। ਹੁਣ ਪੰਜਾਹ ਲੱਖ ਜਿਹਦਾ ਨਿਕਲਿਆ, ਰਿਜ਼ਲਟ ਹੈ। ਹੁਣ ਦੇਖੋ ਜੀ ਇਹ ਕਿਹੜੀ ਕਿਹੜੀ ਸਿਚੁਏਸ਼ਨ 'ਚ ਇਹਨੇ ਲੋਟਰੀ ਪਾਈ ਸੀ, ਕਿਉਂਕਿ ਹਰ ਵਾਰ ਜਦੋਂ ਵੀ ਕੁਝ ਨਿਕਲਦਾ ਨਾ ਤੇ ਇੱਕ ਨਵੀਂ ਸਟੋਰੀ ਨਿਕਲ ਕੇ ਆਉਂਦੀ ਹੈ ਬਾਹਰ, ਇੱਕ ਨਵੀਂ ਸਟੋਰੀ ਹੁੰਦੀ ਹੈ, ਇੱਕ ਨਵਾਂ ਉਹ ਹੁੰਦਾ ਕਿ ਯਾਰ ਮੈਨੂੰ ਆਹ ਹਾਲਾਤ 'ਚ ਟਿਕਟ ਪਾਈ, ਇੰਨੇ ਪੈਸਿਆਂ ਦੀ ਲੋੜ ਸੀ ਤੇ ਬਾਬੇ ਨੇ ਸਾਡੀ ਸੁਣ ਲਈ।
ਬਿਲਕੁਲ। ਤਰਨ, ਇੱਕ ਅੱਜ ਕੱਲ੍ਹ ਨਾ ਭੇਡ ਚੱਲ ਰਹੀ ਹੈ ਨਰਿੰਦਰ ਚੰਚਲ ਦੀ, ਲਗਾ ਦੇ ਮਈਆ ਲੋਟਰੀ ਦਸ ਕਰੋੜ ਦੀ, ਤੇ ਦਸ ਕਰੋੜ ਦੀ ਲੋਟਰੀ ਵੀ ਹੈਗੀ ਹੈ।
ਹਾਂਜੀ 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 ਦਸ ਕਰੋੜ ਦੀ ਲੋਟਰੀ ਵੀ ਹੈਗੀ ਹੈ ਜੀ ਆਪਣੇ ਕੋਲ, ਮੈਂ ਤੁਹਾਨੂੰ ਦਿਖਾਣਾ, ਆਜੋ ਆਪਾਂ ਅੱਗੇ ਚੱਲਦੇ ਹਾਂ। ਤੁਹਾਨੂੰ ਪਹਿਲਾਂ ਆਪਣੀ ਦੁਕਾਨ ਦਿਖਾਣਾ ਜਿਹੜੀ ਅਠਤਾਲੀ ਨੰਬਰ, ਜਿੱਥੋਂ ਇਨਾਮ ਨਿਕਲਿਆ। ਅਠਤਾਲੀ ਨੰਬਰ ਦੁਕਾਨ ਹੈ, ਇਹ ਨਵੀਂ ਦੁਕਾਨ ਖੋਲੀ ਆਪਾਂ, ਇੱਥੋਂ ਆਪਣਾ ਇਨਾਮ ਨਿਕਲਿਆ ਜੀ। ਜਿਹੜੀ ਦਸ ਕਰੋੜ ਦੀ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ, ਉਹ ਆਹ ਟਿਕਟ ਹੈ ਜੀ। ਆਹ ਦੇਖੋ, ਪੰਜ ਸੌ ਰੁਪਏ ਦੇ ਵਿੱਚ ਦਸ ਕਰੋੜ ਦੇਣ ਜਾ ਰਹੀ ਹੈ। ਸਤਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਜਿਸ ਦਾ ਡਰਾਅ ਹੈ। A ਤੇ B ਦੋ ਸੀਰੀਜ਼ਾਂ ਨੇ। ਆਹ ਲੋਟਰੀ ਹੈ ਜੀ, ਪੰਜ ਸੌ ਰੁਪਏ ਦੇ ਵਿੱਚ ਤੁਸੀਂ ਆਪਣੀ ਕਿਸਮਤ ਨੂੰ ਅਜਮਾ ਸਕਦੇ ਹੋ। ਜੇ ਨਿਕਲ ਗਈ ਤਾਂ ਸਾਰਾ ਮਤਲਬ ਸਾਰਾ ਕੁਝ ਚੇਂਜ ਹੋ ਜਾਣਾ। ਇੱਕ ਦਿਨ ਦੇ ਵਿੱਚ ਤੁਹਾਡਾ ਸਾਰਾ ਕਿਸਮਤ ਪਲਟੀ ਜਾਣੀ ਹੈ। ਦਸ ਕਰੋੜ ਦਾ ਇਨਾਮ ਹੈ, ਬਹੁਤ ਵੱਡੀ ਰਕਮ ਹੈ।
ਕਹਿਣ ਦਾ ਮਤਲਬ ਲਗਾ ਦੇ ਮਈਆ ਲੋਟਰੀ ਦਸ ਕਰੋੜ ਦੀ।
ਹਾਂਜੀ, ਪਰ ਇਹ ਮਈਆ ਨੂੰ ਮੈਂ ਕਹਿੰਦਾ ਕਿ ਮਾਤਾ ਰਾਣੀ ਸਾਡੇ ਕੋਲ ਸਾਡੀ ਦੁਕਾਨ ਤੇ ਹੀ ਨਿਕਲੇ ਤਾਂ ਸਾਨੂੰ ਮਜ਼ਾ ਆਏਗਾ, ਕਿਉਂਕਿ ਅਸੀਂ ਲੋਕਾਂ ਨੂੰ ਬਹੁਤ ਕਰੋੜਪਤੀ ਬਣਾਇਆ ਤੇ ਇਦਾਂ ਹੀ ਉਮੀਦ ਕਰਦੇ ਹਾਂ ਸਤਾਰਾਂ ਇੱਕ ਨੂੰ ਗਾਂਧੀ ਬਸਤੀ ਢੋਲ ਵੱਜਣਾ ਹੈ। ਉਮੀਦ ਪੂਰੀ ਹੈ, ਪ੍ਰਮਾਤਮਾ ਤੇ ਵਿਸ਼ਵਾਸ ਹੈ, ਮਾਤਾ ਰਾਣੀ ਤੇ ਵਿਸ਼ਵਾਸ ਹੈ। ਟ੍ਰੈਂਡਿੰਗ ਰੀਲ ਚੱਲ ਰਹੀ ਹੈ ਇਸ ਟਾਈਮ, ਪੰਜ ਸੌ ਰੁਪਏ ਦੇ ਵਿੱਚ ਦਸ ਕਰੋੜ ਸੱਚੀ ਨਿਕਲ ਸਕਦਾ। ਉਹ ਰੀਲ ਨਹੀਂ ਹੈ, ਉਹ ਟ੍ਰੈਂਡਿੰਗ ਮਤਲਬ ਇਹ ਸੱਚੀ ਨਿਕਲ ਸਕਦਾ। ਜਿਵੇਂ ਵੀ ਹੁਣ ਅੱਜ ਕੱਲ੍ਹ ਜਿਵੇਂ ਇੱਕ ਟ੍ਰੈਂਡ ਚੱਲਦਾ, ਪਿੱਛੇ ਰੀਲਾਂ ਚੱਲਣ ਲੱਗ ਜਾਂਦੀਆਂ, ਇਹ ਰਿਐਲਿਟੀ ਵੀ ਹੋ ਸਕਦੀ ਹੈ ਜੀ। ਦਸ ਕਰੋੜ ਦੀ ਲੋਟਰੀ ਤੁਹਾਡੀ ਨਿਕਲ ਸਕਦੀ।
ਬਿਲਕੁਲ, ਲਗਾ ਦੇ ਮਈਆ ਲੋਟਰੀ ਦਸ ਕਰੋੜ ਦੀ, ਔਰ ਦਸ ਕਰੋੜ ਤਾਂ ਨਿਕਲੂਗਾ ਜਦ ਲੋਟਰੀ ਪਾਉਂਗੇ। ਤਾਂ ਲੋਟਰੀ ਪਾਉਣ ਦਾ ਜਿਹੜਾ ਵਾ ਸਹੀ ਦੁਕਾਨ, ਸਹੀ ਜਗ੍ਹਾ ਲੁਧਿਆਣਾ ਦਾ ਘੰਟਾ ਘਰ ਚੌਂਕ। ਲੁਧਿਆਣਾ ਤੋਂ ਰੋਹਿਤ ਗੌੜ, Punjab Live.